ਆਓ ਮਾਰਦੇ ਨੀ ਛੱਟੇ ਕੁੜੇ ਡੰਡ ਮਾਰਦੇ ਆ, ਨੀ gym ਦੇ ਸ਼ੌਕੀਨ ਹੈ ਨੀ ਕਿਸੇ ਨਾਰ ਦੇ ਆ। ਮੁੱਢ ਤੋਂ ਆਏ ਆ ਜੱਟ ਤੋੜਦੇ ਰਿਕਾਰਡ, ਬੜਿਆਂ ਦੇ ਬੱਲੀਏ ਗਰੂਰ ਭੰਨਿਆ। ਮਾਣ ਵਾਲੀ ਗੱਲ ਅਸੀਂ ਪਿੰਡ ਜੰਮਿਆ, ਘਰ ਖਾ ਕੇ ਬੱਲੀਏ ਸਰੀਰ ਬੰਨਿਆ। ਬਾਪੂ ਨਾਲ ਪਿਆਰ ਬੇਬੇ ਰਾਣੀ ਦਿਲ ਦੀ, ਨੀ ਤਾਈਓ ਸੁਪਨੇ 'ਚ ਆਉਂਦੀ ਨਹੀਂ ਓ ਕੋਈ ਕੰਨਿਆ। ਆਓ ਪੈਰਾਂ ਥੱਲੇ ਤਲੀਆਂ ਵਿਛਾਉਂਦੇ ਦੇਖ ਲਈਂ ਤੂੰ, ਜਿੰਨਾ ਪਾਲਿਆ ਭੁਲੇਖਾ ਪੈਰ ਪੱਟ ਨਹੀਂ ਹੋਣਾ। ਉਹਨਾਂ ਘਰੇ ਦੋ ਲੱਡੂ ਵੱਧ ਦਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਉਹਨਾਂ ਘਰੇ ਦੋ ਲੱਡੂ ਵੱਧ ਦਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।
ਮਾਲੇਰਕੋਟਲਾ ਵਿਖੇ ਆਪਣੀ ਕਿਸਮ ਦੇ ਪਹਿਲੇ gym ਜਾਵੇਦ ਸੱਤਾਰ ਜਿੱਮ ਦੀ ਸਥਾਪਨਾ ਹੋਈ ਅਤੇ ਉਸ ਦਾ ਉਦਘਾਟਨ ਪੰਜਾਬੀ ਸਿੰਗਰ ਜ਼ਫਰ ਦੁਆਰਾ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ gym ਦੇ ਮਾਲਕਾਂ ਮੁਹੰਮਦ ਜਾਵੇਦ ਅਤੇ ਸੱਤਾਰ ਸਾਹਿਬ ਨੇ ਦੱਸਿਆ ਕਿ ਉਹਨਾਂ ਕੋਲ ਬਹੁਤ ਹੀ ਆਧੁਨਿਕ ਟੈਕਨੋਲੋਜੀ ਨਾਲ ਲੈਸ ਮਸ਼ੀਨਾਂ ਹਨ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਨੌਜਵਾਨ ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਦੇ ਹਨ ਅਤੇ ਆਪਣੀ ਬਾਡੀ ਨੂੰ ਬਿਲਡ ਕਰ ਸਕਦੇ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੰਜਾਬੀ ਗਾਇਕ ਜ਼ਫਰ ਨੇ ਕਿਹਾ ਕਿ ਇਸ gym ਦੀ ਸ਼ੁਰੂਆਤ ਦੇ ਨਾਲ ਸ਼ਹਿਰ ਦੇ ਨੌਜਵਾਨਾਂ ਨੂੰ ਫਾਇਦਾ ਹੋਏਗਾ ਅਤੇ ਉਹ ਕੁਰੀਤੀਆਂ ਨੂੰ ਛੱਡ ਕੇ gym ਦੇ ਨਾਲ ਅਤੇ ਆਪਣੀ ਸਿਹਤ ਪ੍ਰਤੀ ਕੌਂਸ਼ੀਅਸ ਹੋਣਗੇ। Recent Times ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਮੁਹੰਮਦ ਜਾਵੇਦ ਨੇ ਕਿਹਾ ਕਿ ਜੋ ਨੌਜਵਾਨ ਕੁਰਾਹੇ ਪੈ ਗਏ ਹਨ, ਅਗਰ ਉਹ ਵਾਪਸ ਆਪਣੀ ਸਿਹਤ ਪ੍ਰਤੀ ਜਾਗਰੂਕ ਹੋ ਕੇ gym ਦੇ ਨਾਲ ਜੁੜਨਾ ਚਾਹੁੰਦੇ ਹਨ ਤਾਂ ਉਹਨਾਂ ਦੇ ਕੋਲੋਂ ਕੋਈ ਵੀ ਫੀਸ ਨਹੀਂ ਲਈ ਜਾਵੇਗੀ ਅਤੇ ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਵੇਗੀ। ਇਸ ਸਮੇਂ ਜੋ ਆਪਣੇ ਨਾਲ ਜਾਵੇਦ ਸੱਤਾਰ gym ਦੇ ਵਿੱਚ ਜੋ ਸਾਡਾ ਭਰਾ, ਮਤਲਬ ਕਿ ਪੰਜਾਬੀ ਸਿੰਗਰ ਹੈ ਜ਼ਫਰ, ਬਹੁਤ ਅੱਛੇ ਸੌਂਗਸ ਇਹਨਾਂ ਦੇ ਚੱਲ ਰਹੇ ਨੇ। ਮੈਂ ਕਹੂੰਗਾ ਕਿ ਦੋ ਬੋਲ ਇਹਨਾਂ ਦੇ ਗਾਣੇ ਦੇ ਵੀ ਸੁਣ ਲਈਏ ਔਰ ਮੇਰੇ ਸੁਣਨ ਚ ਆਇਆ ਕਹਿੰਦੇ ਪ੍ਰਮੋਟ ਕਰਦੇ ਨੇ ਵੀ ਸਿਹਤ ਨੂੰ ਔਰ ਜਿਮਸ ਨੂੰ।
ਆਓ ਮਾਰਦੇ ਨੀ ਛੱਟੇ ਕੁੜੇ ਡੰਡ ਮਾਰਦੇ ਆ, ਨੀ gym ਦੇ ਸ਼ੌਕੀਨ ਹੈ ਨੀ ਕਿਸੇ ਨਾਰ ਦੇ ਆ। ਮੁੱਢ ਤੋਂ ਆਏ ਆ ਜੱਟ ਤੋੜਦੇ ਰਿਕਾਰਡ, ਬੜਿਆਂ ਦੇ ਬੱਲੀਏ ਗਰੂਰ ਭੰਨਿਆ। ਮਾਣ ਵਾਲੀ ਗੱਲ ਅਸੀਂ ਪਿੰਡ ਜੰਮਿਆ, ਘਰ ਖਾ ਕੇ ਬੱਲੀਏ ਸਰੀਰ ਬੰਨਿਆ। ਬਾਪੂ ਨਾਲ ਪਿਆਰ ਬੇਬੇ ਰਾਣੀ ਦਿਲ ਦੀ, ਨੀ ਤਾਈਓ ਸੁਪਨੇ 'ਚ ਆਉਂਦੀ ਨਹੀਂ ਓ ਕੋਈ ਕੰਨਿਆ।
ਜ਼ਫਰ ਸਾਹਿਬ, ਸਭ ਤੋਂ ਪਹਿਲਾਂ welcome ਜੀ ਮੇਰੇ ਚੈਨਲ Recent Times ਤੁਹਾਡਾ।
Thank you so much ਜੀ। ਪਹਿਲਾਂ ਤਾਂ ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਇਹ ਬਹੁਤ ਸੋਹਣਾ ਵਧੀਆ ਉਪਰਾਲਾ ਹੈ, ਕਿਉਂਕਿ ਆਪਣਾ ਮਾਲੇਰਕੋਟਲਾ ਪਹਿਲਾਂ ਵੀ ਬਹੁਤ ਸੋਹਣੇ ਮੁੰਡੇ ਮਿਸਟਰ ਸੰਗਰੂਰ, ਮਿਸਟਰ ਪੰਜਾਬ ਮੰਨੇ ਗਏ ਆ ਤੇ ਸਾਰੇ ਆਪਣੇ ਹੀ ਇੱਥੋਂ ਸੋਹਣੇ ਤੋਂ ਸੋਹਣੇ ਮੁੰਡੇ ਨਿਕਲ ਕੇ ਗਏ ਆ, ਜਿੰਨੇ ਆਪਣੇ ਬਾਲੀਵੁੱਡ 'ਚ ਵੀ ਗਏ ਆ ਕਈ ਮੁੰਡੇ। ਤੇ ਬਹੁਤ ਸੋਹਣੀ ਚੀਜ਼ ਆ ਜਿਹੜਾ ਮੁੰਡਿਆਂ ਨੂੰ ਇੱਧਰਲੇ ਪਾਸੇ ਨੂੰ ਲਿਜਾਇਆ ਜਾ ਰਿਹਾ। ਤੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹੀ ਚੀਜ਼ਾਂ ਦੇ ਨਾਲ ਵਧਣਾ ਪੰਜਾਬ ਨੇ ਅੱਗੇ।
ਤੇ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ ਤੇ ਸਿਹਤ ਲੈਣ ਲਈ ਅਸੀਂ ਤਾਂ ਹੁਣ ਇਹੀ ਕਹਾਂਗੇ, ਓਪਨਿੰਗ ਹੋ ਗਈ ਤੇ ਅੱਜ ਤੋਂ ਬਾਅਦ ਸਾਰੇ ਬੰਦੇ ਸਾਡੇ ਭਰਾ ਦਾ ਸਾਥ ਦੇਣ ਤੇ ਆ ਕੇ ਵੱਧ ਤੋਂ ਵੱਧ ਐਕਸਰਸਾਈਜ਼, ਜਿਹੜਾ ਲਗਜ਼ਰੀ ਸਮਾਨ, ਲਗਜ਼ਰੀ ਹੈ ਨਾ ਸਾਰਾ, ਅਲੱਗ ਦਾ ਸਮਾਨ ਆ ਸਾਰਾ, ਪਤਾ ਲੱਗੂਗਾ ਵੀ ਹਾਂ ਕੋਈ ਜਿਮ ਓਪਨ ਹੋਇਆ।
ਬਿਲਕੁਲ, ਬਿਲਕੁਲ।
Thank you.
ਬਾਕੀ ਜ਼ਫਰ ਸਾਹਿਬ, ਜੋ ਮਤਲਬ ਸੈਲੀਬ੍ਰਿਟੀਜ਼ ਹੁੰਦੇ, ਤੁਹਾਡੇ ਵਰਗੇ ਸਿੰਗਰਸ ਹੁੰਦੇ ਨੇ, ਉਹਨਾਂ ਦੀ ਮਤਲਬ ਜਿਹੜੀ ਯੂਥ ਹੈ ਉਹ ਮੰਨਦਾ ਵੀ ਹੈ। ਅੱਜ ਤੋਂ ਇਹ ਸਾਡੇ ਪਲੇਟਫਾਰਮ ਤੋਂ ਕੀ ਅਪੀਲ ਕਰਨਾ ਚਾਹੋਗੇ ਤੁਸੀਂ, ਯੂਥ ਨੂੰ ਕੀ ਅਪੀਲ ਕਰਨਾ ਚਾਹੋਗੇ?
ਯੂਥ ਨੂੰ ਬਾਈ, ਮੇਰੇ ਗਾਣੇ ਲਗਭਗ ਸਾਰਿਆਂ ਨੇ ਸੁਣੇ ਹੀ ਆ। ਮੇਰੇ ਗਾਣੇ ਹੀ ਇਦਾਂ ਦੇ ਹੁੰਦੇ ਆ ਜਿਹੜੇ ਮੋਟੀਵੇਸ਼ਨਲ। ਆਪਾਂ ਗਾਣਾ ਹੀ ਨਹੀਂ ਦੂਜਾ ਕਰਦੇ, ਜੇ ਕਰਦੇ ਵੀ ਆਂ ਤਾਂ ਨਾ ਕੁੜੀਆਂ ਚਿੜੀਆਂ ਵਾਲਾ ਕੁਝ ਨਹੀਂ ਕਰਦੇ। ਆ ਤੁਹਾਡੇ ਸਾਹਮਣੇ ਗਾਣੇ ਚੱਲ ਰਹੇ ਆ ਆਪਣੇ, ਤੇ ਆਪਾਂ ਤਾਂ ਇਹੀ ਸੋਚ ਦੇ ਕੇ ਜਾਵਾਂਗੇ ਸਾਰਿਆਂ ਨੂੰ ਵੀ ਹਾਂ ਯਾਰ, ਗਲਤ ਪਾਸੇ ਨੂੰ ਨਾ ਜੁੜੇ ਕੋਈ ਬੰਦਾ, ਚੰਗੇ ਪਾਸੇ ਨੂੰ ਆਵੇ। ਚੰਗਾ ਉਪਰਾਲਾ, ਇੱਧਰ ਨੂੰ ਧਿਆਨ ਦਿਓ ਸਾਰੇ। ਤੇ ਬੰਦਾ ਆਪਣਾ ਇੰਨੀ ਮਿਹਨਤ ਕਰ ਰਿਹਾ, ਤੁਸੀਂ ਮਿਹਨਤ ਕਰਕੇ ਆਪਣਾ ਬਾਡੀ ਬਣਾਓ, ਅੱਗੇ ਜਾਓ, ਅੱਗੇ ਵਧੋ। ਬਾਲੀਵੁੱਡ ਬਹੁਤ ਬਹੁਤ ਕੁਝ ਪਿਆ, ਆਪਣੇ ਮੁੰਡੇ ਸੋਹਣੇ ਬਹੁਤ ਆ ਮਲੇਰਕੋਟਲੇ ਦੇ, ਆਲੇ ਦੁਆਲਾ ਏਰੀਆ ਆਪਣਾ ਬਹੁਤ ਸੋਹਣਾ, ਇਸ ਕਰਕੇ ਇੱਧਰ ਨੂੰ ਵੱਧ ਧਿਆਨ ਦੇਣਾ ਚਾਹੀਦਾ ਜਨਤਾ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜ਼ਫਰ ਸਾਹਿਬ ਗੱਲ ਕਰਨ ਵਾਸਤੇ। ਸਾਡੇ ਨਾਲ ਜਾਵੇਦ ਸਾਹਿਬ ਵੀ ਹਨ, ਜਾਵੇਦ ਸਾਹਿਬ ਨਾਲ ਵੀ ਦੋ ਗੱਲਾਂ ਕਰ ਲਈਏ। ਜਾਵੇਦ ਸਾਹਿਬ, ਸਮ ਅਪ ਕਰਾਂਗੇ, ਜ਼ਫਰ ਸਾਹਿਬ ਵੀ ਆਏ ਨੇ ਔਰ ਕੀ ਕਹੋਗੇ ਕਿ ਆਪਾਂ ਕੰਕਲੂਡ ਕਰ ਰਹੇ ਹਾਂ ਇਹਨੂੰ ਗੱਲਬਾਤ ਨੂੰ?
ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਨਾ ਚਾਹੂੰਗਾ ਸਾਡੇ ਭਰਾ ਜ਼ਫਰ, ਜੋ ਸਾਡੇ ਇਲਾਕੇ ਦੀ ਸ਼ਾਨ ਹੈ, ਸਾਡਾ ਮਾਣ ਹੈ, ਕਿਉਂਕਿ ਬੜਾ ਨਾਂ ਕੀਤਾ ਹੈ। ਰਹੀੜੇ ਪਿੰਡ ਤੋਂ, ਇੱਕ ਛੋਟੇ ਪਿੰਡ ਤੋਂ ਉੱਠ ਕੇ ਪੂਰੇ ਦੁਨੀਆ ਦੇ ਵਿੱਚ ਨਾਂ ਕੀਤਾ ਹੈ ਔਰ ਸਾਡੇ ਜਾਵੇਦ ਸਤਾਰ ਜਿਮ ਦੀ ਅੱਜ ਓਪਨਿੰਗ ਕਰਨ ਆਏ ਨੇ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦਾ ਭਰਾ ਦਾ, ਔਰ ਜੋ ਕਿ ਬਹੁਤ ਹੀ ਡਾਊਨ ਟੂ ਅਰਥ ਹੈ ਭਰਾ। ਜਦੋਂ ਵੀ ਮਤਲਬ ਇਹਨਾਂ ਨੂੰ ਬੁਲਾਉਣਾ, ਆਪਣਾ ਭਰਾ ਹੈ, ਮਿੱਤਰ ਹੈ, ਉਹ ਉੱਥੇ ਪਹੁੰਚਦਾ ਹੈ ਜ਼ਰੂਰ, ਚਾਹੇ ਕਿੰਨਾ ਵੀ ਮਸਰੂਫ ਹੋਵੇ। ਲੇਕਿਨ ਅਸੀਂ ਇਹੀ ਦੁਆਵਾਂ ਕਰਦੇ ਹਾਂ ਭਰਾ ਲਈ ਕਿ ਇਹ ਦਿਨ ਰਾਤ ਤਰੱਕੀ ਕਰੇ। ਔਰ ਇਸ ਦੇ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਾਵੇਦ ਸਤਾਰ ਜਿਮ malerkotla ਦੇ ਅੰਦਰ ਇੱਕ ਵਾਹਿਦ ਐਸਾ ਜਿਮ ਹੋਏਗਾ ਕਿ ਜਿਵੇਂ ਕਿ ਤੁਹਾਨੂੰ ਬਾਹਰ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜਿਮ ਦੇਖਣ ਨੂੰ ਮਿਲਦੇ ਸੀ, ਔਰ ਤੁਸੀਂ ਪ੍ਰਾਊਡ ਫੀਲ ਕਰੋਗੇ ਕਿ malerkotla ਦੇ ਅੰਦਰ ਵੀ ਇੱਕ ਐਸਾ ਅਸੀਂ ਜਿਮ ਲੈ ਕੇ ਆਏ ਹਾਂ। ਔਰ ਤੁਸੀਂ ਇਸ ਨੂੰ ਆਓ, ਜੁਆਇਨ ਕਰੋ ਔਰ ਤੁਸੀਂ ਦੇਖੋਗੇ ਕਿ ਵਾਕਈ ਫੀਲ ਕਰੋਗੇ। ਅਸੀਂ ਬੜਾ ਕਲੀਨ ਐਂਡ ਗ੍ਰੀਨ ਜਿਮ, ਜਿਵੇਂ ਕਿ ਹੁਣ ਪੰਜਾਬ ਦੇ ਅੰਦਰ ਅਸੀਂ ਸਾਰੇ ਜਾਣਦੇ ਹਾਂ ਕਿ ਨਸ਼ਿਆਂ ਦੇ ਜੋ ਰੁਝਾਨ ਹੈ, ਜੋ ਪੰਜਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਆਗਾਜ਼ ਕੀਤਾ। ਅੱਜ ਅਸੀਂ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਹੋਰ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਮੇਰੇ ਭਰਾ ਰਾਸਤੇ ਤੋਂ ਭਟਕੇ ਹੋਏ ਨੇ, ਜਿਹੜੇ ਨਸ਼ਿਆਂ ਵੱਲ ਤੁਰੇ ਹੋਏ ਨੇ, ਅਗਰ ਉਹ ਸੁਧਰਨਾ ਚਾਹੁੰਦੇ ਨੇ ਤਾਂ ਮੇਰੇ ਜਿਮ ਵੱਲੋਂ, ਜਾਵੇਦ ਸਤਾਰ ਜਿਮ ਵੱਲੋਂ ਉਹਨਾਂ ਤੋਂ ਕੋਈ ਵੀ ਫੀਸ ਨਹੀਂ ਲੈਤੀ ਜਾਏਗੀ। ਇਹ ਮੈਂ ਵੱਡਾ ਅਨਾਉਂਸਮੈਂਟ ਕਰ ਰਿਹਾ। ਇਸ ਤੋਂ ਇਲਾਵਾ ਸਾਡੀ ਫੁੱਲ ਸਪੋਰਟ ਰਹੇਗੀ ਔਰ ਸ਼ਹਿਰ ਵਾਸੀਆਂ ਨੂੰ, ਮੇਰੇ ਨੌਜਵਾਨ ਭਰਾਵਾਂ ਨੂੰ ਬਸ ਇਹੀ ਮੈਸੇਜ ਹੈ ਮੇਰਾ ਕਿ ਆਓ, ਸਪੋਰਟਸ ਦੇ ਵਿੱਚ ਆਓ, ਖੇਡਾਂ ਵੱਲ ਆਓ, ਜਿਮ ਲਾਓ, ਪੰਜਾਬ ਨੂੰ ਆਪਣਾ ਰੰਗਲਾ ਬਣਾਈਏ ਜਿਵੇਂ ਪਹਿਲਾਂ ਪੰਜਾਬ ਸੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਵਾਸਤੇ, ਧੰਨਵਾਦ ਜੀ। ਆਪਾਂ ਗੱਲ ਕਰ ਰਹੇ ਸੀ ਜਾਵੇਦ ਸਾਹਿਬ ਦੇ ਨਾਲ। ਜ਼ਫਰ ਸਾਹਿਬ ਜੋ ਪੰਜਾਬੀ ਸਿੰਗਰ ਹੈ, ਉਹ ਵੀ ਇੱਥੇ ਆਏ ਆ, ਉਹਨਾਂ ਨੇ ਓਪਨਿੰਗ ਕੀਤੀ ਹੈ ਰਿਬਨ ਕੱਟ ਕੇ ਔਰ ਇੱਕ ਬਹੁਤ ਅੱਛਾ ਜੋ ਸੰਦੇਸ਼ ਦਿੱਤਾ ਹੈ ਜਾਵੇਦ ਸਾਹਿਬ ਨੇ, ਬਹੁਤ ਅੱਛਾ ਇੱਕ ਜਿਹੜਾ ਉਪਰਾਲਾ ਹੈ। ਕਹਿੰਦੇ ਅਗਰ ਕੋਈ ਦਿਸ਼ਾਹੀਨ ਹੋਏ ਸਾਡੇ ਜਿਹੜੇ ਨੌਜਵਾਨ। ਪੰਜਾਬ ਆਪਾਂ ਗੱਲ ਕਰੀਏ, ਪੰਜਾਬ ਤਾਂ ਪੰਜਾਬ ਹੈ, ਚੰਗੇ ਮਾੜੇ ਜਿਹੜੇ ਲੋਕ ਹੈ ਹਰ ਜਗ੍ਹਾ ਹੁੰਦੇ ਆ। ਅਗਰ ਕੁਝ ਬੰਦੇ ਕੁਰੀਤੀਆਂ ਦੇ ਵਿੱਚ ਪੈਣ, ਕਿਸੇ ਪੱਖੋਂ ਉਹ ਭਟਕ ਗਏ ਆਪਣੇ ਰਸਤੇ ਦੇ ਵਿੱਚੋਂ, ਉਹਨਾਂ ਨੂੰ ਦੁਬਾਰਾ ਆਪਣੇ ਰਸਤੇ ਦੇ ਉੱਪਰ, ਰਾਹੇ ਰਾਸਤੇ ਦੇ ਉੱਪਰ ਲਿਆਉਣ ਵਾਸਤੇ ਜਾਵੇਦ ਸਾਹਿਬ ਨੇ ਐਫਰਟ ਮਾਰੀ ਹੈ। ਔਰ ਇਹਨਾਂ ਨੇ ਇੱਕ ਸਤਾਰ ਔਰ ਜਾਵੇਦ gym ਦੇ ਵਿੱਚ ਇੱਕ ਖੁੱਲ੍ਹੀ ਆਫਰ ਹੈ ਉਹਨਾਂ ਨੂੰ ਕਿ ਅਗਰ ਉਹ ਆਉਂਦੇ ਨੇ, ਆਪਣਾ ਸਹੀ ਰਾਹ ਦੇ ਉੱਪਰ ਆਉਣਾ ਚਾਹੁੰਦੇ ਨੇ, gym ਲਾਉਣਾ ਚਾਹੁੰਦੇ ਨੇ ਔਰ ਸਿਹਤਯਾਬੀ ਕੰਨੀ ਆਉਣਾ ਚਾਹੁੰਦੇ ਨੇ, ਪੰਜਾਬ ਦੀ ਤਰੱਕੀ ਕੰਨੀ ਆਉਣਾ ਚਾਹੁੰਦੇ ਨੇ, ਤਾਂ ਇਹਨਾਂ ਦੀ ਤਰਫ ਤੋਂ welcome. Address ਮੈਂ ਜਾਵੇਦ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰ ਤੁਸੀਂ ਦੱਸ ਦਿਓ ਸਰ।
ਐਡਰੈਸ ਸਾਡਾ ਹੈਗਾ ਨੀਅਰ ਜਰਗ ਚੌਂਕ, ਮਲੇਰਕੋਟਲਾ, ਜਮਾਲਪੁਰਾ ਮੇਨ ਰੋਡ। ਤੁਸੀਂ ਇੱਥੇ ਆਓ, ਤੁਹਾਨੂੰ ਵੱਡੇ ਵੱਡੇ ਬੋਰਡ ਦਿਖਣਗੇ ਔਰ ਤੁਸੀਂ ਆਓ, welcome ਹੈ ਤੁਹਾਨੂੰ, ਖੁੱਲ੍ਹਾ ਸੱਦਾ। ਅਸਲਾਮ ਅਲੈਕੁਮ।
ਆਪਣੇ ਨਾਲ ਇਸ ਸਮੇਂ ਮੌਜੂਦ ਹੈ ਜੋ ਓਨਰ ਹੈ ਇਸ gym ਦੇ, ਜਾਵੇਦ ਸਾਹਿਬ, ਔਰ ਉਹਨਾਂ ਦੇ ਨਾਲ ਸਤਾਰ ਸਾਹਿਬ। ਜਾਵੇਦ ਸਾਹਿਬ ਦੇ ਨਾਲ ਪਹਿਲਾਂ ਆਪਾਂ ਗੱਲ ਕਰਦੇ ਹਾਂ। ਜਾਵੇਦ ਸਾਹਿਬ, ਸਭ ਤੋਂ ਪਹਿਲਾਂ welcome ਮੇਰੇ ਚੈਨਲ Recent Time ਦੇ ਵਿੱਚ ਤੁਹਾਡਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਦਾ ਮਾਮੂਨ ਜੀ ਤੁਹਾਡਾ ਕਿ ਤੁਸੀਂ ਅੱਜ ਸਾਡੇ ਜਾਵੇਦ ਸਤਾਰ gym ਦੇ ਵਿੱਚ ਪਹੁੰਚੇ ਆਪਣੀ ਮਸਰੂਫੀਅਤ ਦੇ ਵਿੱਚੋਂ ਸਮਾਂ ਕੱਢ ਕੇ। ਔਰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਅੱਜ ਇੱਕ ਨਵਾਂ ਆਗਾਜ਼ ਕਰਨ ਜਾ ਰਹੇ ਹਾਂ, ਜਾਵੇਦ ਸਤਾਰ gym. ਮੇਰਾ ਭਰਾ ਨਾਲ ਸਤਾਰ ਖੜ੍ਹਾ ਹੈਗਾ। ਅਸੀਂ ਇੱਕ ਜੋ gym ਸ਼ੁਰੂ ਕੀਤਾ ਹੈ, ਹੁਣ ਤੁਸੀਂ ਮੈਨੂੰ ਸਵਾਲ ਕੀਤਾ ਕਿ ਇੱਥੇ ਡਿਫਰੈਂਟ ਕੀ ਹੈ।
ਜੀ।
ਜੋ ਮਲੇਰਕੋਟਲਾ ਦੇ ਅੰਦਰ ਅਕਸਰ ਦੇਖੋ gym ਬਹੁਤ ਨੇ ਮੇਰੇ ਭਰਾ ਚਲਾ ਰਹੇ, ਲੇਕਿਨ ਅਸੀਂ ਇਸ ਵਾਰ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਡਿਫਰੈਂਟ ਇਨ ਦਾ ਸੈਂਸ ਬੜਾ ਕਲੀਨ ਐਂਡ ਗ੍ਰੀਨ gym ਲੈ ਕੇ ਆਏ ਹਾਂ ਮਲੇਰਕੋਟਲਾ ਦੇ ਅੰਦਰ। ਔਰ ਮਲੇਰਕੋਟਲਾ ਦੇ ਜੋ ਨੌਜਵਾਨ ਨੇ ਉਹ ਪ੍ਰਾਊਡ ਫੀਲ ਕਰਨਗੇ ਕਿ ਸਾਡੇ ਸ਼ਹਿਰ ਛੋਟੇ ਜਿਹੇ ਮਲੇਰਕੋਟਲਾ ਦੇ ਅੰਦਰ ਵੀ ਐਡਾ ਵੱਡਾ gym ਔਰ ਇੰਨਾ ਸੋਹਣਾ gym ਬਣ ਸਕਦਾ ਹੈ। ਜਿਵੇਂ ਕਿ ਵੱਡੇ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਜਾਂ ਮਹਾਨਗਰਾਂ ਦੇ ਵਿੱਚ gym ਹੁੰਦੇ ਨੇ, ਅਸੀਂ ਉਸ ਤਰ੍ਹਾਂ ਦਾ ਇੱਕ gym ਲੈ ਕੇ ਆਏ ਹਾਂ ਮਲੇਰਕੋਟਲਾ ਦੇ ਅੰਦਰ। ਔਰ ਇਸ gym ਦੀ ਖਾਸੀਅਤ ਇਹ ਹੈ ਕਿ ਇੱਥੇ ਕੇਬਲ ਕ੍ਰਾਸ, ਦੇਖੋ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਜੋ ਇਸ ਨੂੰ ਕੇਬਲ ਕ੍ਰਾਸ ਮਸ਼ੀਨ ਕਹਿੰਦੇ ਆ। ਅਕਸਰ ਕੀ ਹੁੰਦਾ ਹੈ ਕਿ gym ਦੇ ਅੰਦਰ ਸਿੰਗਲ ਮਸ਼ੀਨ ਹੁੰਦੀ ਹੈ।
ਜੀ, ਜੀ।
ਔਰ ਜ਼ਿਆਦਾਤਰ ਜੋ ਲੜਕੇ ਐਕਸਰਸਾਈਜ਼ ਕਰਦੇ ਨੇ, ਉਹ ਇਸ ਚੀਜ਼ ਨੂੰ ਜਾਣਦੇ ਨੇ ਕਿ ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ। ਅਸੀਂ ਇਹ ਡਬਲ ਕਰੀ ਹੈ, ਇਹ ਸਿੰਗਲ ਨਹੀਂ ਹੈਗੀ, ਅਸੀਂ ਡਬਲ ਕ੍ਰਾਸ ਕੇਬਲ ਰੱਖੀ ਹੈ। ਔਰ ਉਸ ਦੇ ਨਾਲ ਨਾਲ ਅਸੀਂ ਮਾਮੂਨ ਸਾਹਿਬ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ lats pull down.
ਜੀ, ਜੀ।
Lats pull down ਅਕਸਰ gym ਦੇ ਵਿੱਚ ਸਿੰਗਲ ਹੁੰਦੀ ਹੈ ਔਰ ਇਹ ਵੀ ਅਸੀਂ ਡਬਲ ਕੀਤੀ ਹੈਗੀ ਹੈ। ਔਰ third one is Smith machine. ਤੁਹਾਨੂੰ ਸਮਿਥ ਮਸ਼ੀਨ ਕੋਲ ਲੈ ਕੇ ਜਾਵਾਂਗੇ।
ਜੀ, ਜੀ।
ਔਰ ਜਿਸ ਦੇ ਨਾਲ ਕਿ ਪੂਰੀ ਬਾਡੀ ਦੇ ਪਾਰਟ ਹੈ ਜੋ ਸਭ ਦੀ ਐਕਸਰਸਾਈਜ਼ ਪਰਫੈਕਟ ਤਰੀਕੇ ਨਾਲ ਲੱਗਦੀ ਹੈ, ਸਮਿਥ ਮਸ਼ੀਨ ਇਹਨੂੰ ਕਹਿੰਦੇ ਆ। ਇਹ ਵੀ ਅਸੀਂ ਡਬਲ ਕੀਤੀ ਹੈ।
ਓਕੇ।
ਇਹ ਉੱਪਰ ਹੈ, ਇੱਕ ਸਾਡੇ ਕੋਲੇ ਗਰਾਊਂਡ ਫਲੋਰ ਹੈ, ਉੱਥੇ ਸਮਿਥ ਮਸ਼ੀਨ ਪਈ ਹੈ।
ਦਿਖਾ ਦਿਓ ਅੱਗੇ, ਮੈਂ ਕਹਿੰਦਾ ਇੱਕ ਵਾਰ ਤੁਸੀਂ ਚੰਗੇ ਤਰੀਕੇ ਨਾਲ ਦਿਖਾ ਦਿਓ।
ਜੀ।
ਦਿਖਾ ਦਿਓ ਅੱਗੇ ਜਾ ਕੇ। ਕਿਹੜੀ ਮਸ਼ੀਨ ਹੈ ਜੀ ਇਹ?
ਇਹਨੂੰ ਸਮਿਥ ਮਸ਼ੀਨ ਕਹਿੰਦੇ ਆ। ਬਾਕੀ ਮੇਰਾ ਭਰਾ ਸਤਾਰ, ਜੋ ਕਿ 15 ਸਾਲ ਦਾ ਐਕਸਪੀਰੀਅੰਸ ਹੈ, ਪਹਿਲਾਂ ਬੰਬੇ, ਦਿੱਲੀ, ਵੱਡੇ ਸ਼ਹਿਰਾਂ ਦੇ ਵਿੱਚ ਕੋਚਿੰਗ ਦੇ ਚੁੱਕੇ ਨੇ ਔਰ ਸ਼ਾਹਿਦ ਕਪੂਰ ਦਾ ਤੁਸੀਂ ਮਸ਼ਹੂਰ ਜੋ ਅਭਿਨੇਤਾ ਨੇ, ਉਹਨਾਂ ਨੂੰ ਵੀ ਟ੍ਰੇਨ ਕਰ ਚੁੱਕੇ ਨੇ।
ਜੀ, ਜੀ।
ਅੱਛਾ ਐਕਸਪੀਰੀਅੰਸ ਹੈ। ਮੇਰੇ ਭਰਾ ਸਤਾਰ ਤੁਹਾਨੂੰ ਦੱਸਣਗੇ।
ਜੀ, ਜੀ, ਜੀ। ਆਪਾਂ ਸਤਾਰ ਸਾਹਿਬ ਦੇ ਨਾਲ ਵੀ ਗੱਲ ਕਰ ਲਿਆ। ਸਤਾਰ ਸਾਹਿਬ, ਮੈਂ ਕਹੂੰਗਾ ਇੱਕ ਵਾਰ ਆਪਾਂ ਵਾਕ ਥਰੂ ਕਰ ਲਈਏ, ਤੁਹਾਡੀਆਂ ਮਸ਼ੀਨਾਂ ਦੇਖ ਲਈਏ ਔਰ ਸਾਡੇ ਆਡੀਅੰਸ ਨੂੰ ਵੀ ਦਿਖਾ ਦਈਏ। ਤੁਸੀਂ ਅੱਗੇ ਆ ਜਾਓ ਭਾਈ ਸਾਹਿਬ।
ਆ ਜਾਓ, ਆ ਜਾਓ।
ਸਰ, ਆਪਾਂ ਸ਼ੁਰੂ ਕਰਦੇ ਹਾਂ ਜੀ ਇਸ ਮਸ਼ੀਨ ਤੋਂ। ਇਹਦੇ ਕੀ ਮਤਲਬ ਫੰਕਸ਼ਨਸ ਹੁੰਦੇ ਨੇ, ਕੀ ਹੁੰਦਾ, ਦੱਸੋ।
ਕੇਬਲ ਕ੍ਰੋਸ ਤੇ ਨਾ ਮੋਸਟਲੀ ਜ਼ਿਆਦਾਤਰ ਐਕਸਰਸਾਈਜ਼ਾਂ ਕੇਬਲ ਕ੍ਰੋਸ ਤੇ ਹੀ ਲੱਗਦੀਆਂ ਨੇ। ਜਿਵੇਂ ਟ੍ਰਾਈਸੈਪਸ ਦੀਆਂ ਵੀ, ਬਾਈਸੈਪਸ ਵੀ, ਚੈਸਟ ਵੀ, ਆਪਾਂ ਮੋਸਟਲੀ ਐਕਸਰਸਾਈਜ਼ਾਂ ਕੇਬਲ ਕ੍ਰੋਸ ਤੇ ਹੀ ਕਰਦੇ ਹਾਂ।
ਜੀ ਜੀ ਜੀ
ਤਾਂ ਕਰਕੇ ਜਾਵੇਦ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਦੱਸਿਆ, ਤਾਂ ਕਰਕੇ ਅਸੀਂ ਕੇਬਲ ਕ੍ਰੋਸ ਦੋ ਰੱਖੀਆਂ ਕਿ ਕਦੇ ਵੀ ਕਿਸੇ ਨੂੰ ਪਰੇਸ਼ਾਨੀ ਨਾ ਆਵੇ, ਕਿ ਮੋਸਟਲੀ ਆਪਾਂ ਜਿੰਮਾਂ 'ਚ ਦੇਖਦੇ ਆਂਗੇ, ਹਨਾ, ਕਿ ਵੇਟ ਕਰ ਰਹੇ ਨੇ।
ਜੀ ਜੀ ਜੀ
ਤੇ ਇੱਥੇ ਆਪਾਂ ਨੂੰ ਸਭ ਤੋਂ ਵੱਡੀ ਗੱਲ ਕਿ ਵੇਟ ਨਹੀਂ ਕਰਨੀ ਪਊਗੀ ਕਿਸੇ ਵੀ ਐਕਸਰਸਾਈਜ਼ ਲਗਾਉਣ ਵਾਸਤੇ। ਜੀ।
ਇਹ ਜੋ gym ਹੈ ਸਰ, ਇਹ gym ਯੂਨੀਸੈਕਸ ਹੈ, ਮਤਲਬ ਇਕੱਲਾ ਬॉयਜ਼ ਲਈ ਹੈ?
ਨਹੀਂ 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 ਨਹੀਂ, ਯੂਨੀਸੈਕਸ gym ਹੈ ਜੀ। ਲੇਡੀਜ਼ ਵਾਸਤੇ ਸਪੈਸ਼ਲੀ ਆਪਾਂ ਟਾਈਮ ਵੀ ਰੱਖਾਂਗੇ। ਹਜੇ ਜਾਵੇਦ ਸਾਹਿਬ ਤੇ ਅਸੀਂ ਸਲਾਹ ਕੀਤੀ ਨਹੀਂ ਕਿ ਕੀ ਟਾਈਮ ਰੱਖੀਏ, ਜੋ ਲੜਕੀਆਂ ਅਲੱਗ ਤੋਂ ਲਗਾਉਣੀਆਂ ਚਾਹੁੰਦੇ ਨੇ, ਕਿਉਂ ਆਪਾਂ ਇੱਕ ਇਸਲਾਮਿਕ ਸ਼ਹਿਰ 'ਚ ਹੈ ਨਾ, ਆਪਾਂ ਮੁਸਲਮਾਨ ਹੈ, ਤੇ ਕਈ ਲੇਡੀਜ਼ ਕਹਿੰਦੀਆਂ ਨੇ ਕਿ ਅਸੀਂ ਪਰਦੇ ਦੇ ਵਿੱਚ ਹੈ ਤਾਂ ਸਾਨੂੰ ਪ੍ਰੋਫੈਸ਼ਨਲ ਟਾਈਮ ਦਿੱਤਾ ਜਾਵੇ।
ਜੀ, ਜੀ, ਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਲੇਡੀਜ਼ ਟ੍ਰੇਨਰ ਵੀ ਪ੍ਰੋਵਾਈਡ ਕਰੀਏ ਤੇ ਲੇਡੀਜ਼ ਨੂੰ ਅਲੱਗ ਟਾਈਮ ਦਈਏ, ਤੇ ਜੋ ਲੇਡੀਜ਼ ਜੈਂਟਸ ਦੇ ਨਾਲ ਵਿਦ ਐਕਸਰਸਾਈਜ਼ ਕਰਨਾ ਚਾਹੁੰਦੀਆਂ ਨੇ, ਮੋਸਟਲੀ ਜੋ ਵੱਡੇ ਸ਼ਹਿਰਾਂ ਦੇ ਵਿੱਚ ਹੈ, ਆਪਾਂ ਉਹ ਵੀ ਰੱਖਾਂਗੇ ਕਿ ਐਜ਼ ਏ 24 ਆਵਰਸ ਕਦੇ ਵੀ ਐਕਸਰਸਾਈਜ਼ ਲਈ ਆ ਸਕਦੀਆਂ ਨੇ।
ਜੀ ਜੀ ਓਕੇ, ਸਤਾਰ ਸਾਹਿਬ, ਮੈਂ ਚਾਹੂੰਗਾ ਕਿ ਕੁਝ ਹੋਰ ਜਿਹੜੀਆਂ ਮਸ਼ੀਨਾਂ ਉਹ ਵੀ ਤੁਹਾਡੀਆਂ ਦੇਖ ਲਈਏ। ਨਾਲ ਜਿਸ ਤਰ੍ਹਾਂ ਤੁਸੀਂ ਕ੍ਰਾਸ, ਕੀ ਨਾਮ ਲਿੱਤਾ ਹੈ, ਮੈਂ ਭੁੱਲ ਗਿਆ।
ਕੇਬਲ ਕ੍ਰੋਸ ਜੀ।
ਕੇਬਲ ਕ੍ਰਾਸ, ਹਾਂਜੀ ਹਾਂ। ਇਸ ਤੋਂ ਇਲਾਵਾ ਸਰ, ਇੱਕ ਆਹ ਮਸ਼ੀਨ ਦੇਖ ਰਹੇ ਹਾਂ ਅਸੀਂ, ਇਹ ਕਿਹੜੀ ਮਸ਼ੀਨ ਹੈ ਜੀ?
ਇਹਨੂੰ ਸਰ ਆਪਾਂ let's pull down ਕਹਿੰਦੇ ਆ। ਇਹਨੂੰ ਆਪਾਂ let's pull down ਕਹਿੰਦੇ ਆ। ਇਹਦੇ ਵਿੱਚ ਆਪਣੀ ਬੈਕ let's muscles the exercise ਲੱਗਦੀ ਹੈ।
ਜੀ ਜੀ ਜੀ
ਇਹ ਵੀ ਆਪਾਂ ਡਬਲ ਰੱਖੀ ਹੈਗੀ, ਕਿਉਂਕਿ ਜ਼ਿਆਦਾਤਰ ਮੋਸਟਲੀ ਤੁਹਾਨੂੰ ਮੈਂ ਫੇਰ ਦੁਬਾਰਾ ਕਹਿਣਾ ਹੈਗਾ ਕਿ ਪ੍ਰੋਬਲਮ ਆਂਦੀ ਹੈਗੀ ਕਿ ਲੋਕ ਖੜੇ ਨੇ, ਨਾ, ਬੱਚੇ ਦੇਖ ਰਹੇ ਨੇ ਕਿ ਯਾਰ ਮੇਰੀ ਵਾਰੀ ਕਦੋਂ ਆਊਗੀ, ਤਾਂ ਆਪਾਂ ਤਾਂ ਕਰਕੇ ਡਬਲ ਕੀਤੀ ਹੈ ਕੇਬਲ ਕ੍ਰਾਸ ਦੇ ਨਾਲ ਨਾਲ let's pull down.
ਜੀ, ਇਸ ਤੋਂ ਇਲਾਵਾ ਜੋ ਅਸੈਸਰੀ ਹੈ, ਉਹ ਵੀ ਮੈਂ ਕਹਿੰਦਾ ਇੱਕ ਵਾਰ ਤੁਸੀਂ ਦਿਖਾ ਦਿਓ। ਡੰਬਲਸ ਹੈ ਜਾਂ ਹੋਰ ਮਤਲਬ ਬੈਂਚ ਪ੍ਰੈਸ ਦੇ ਲਈ ਮਤਲਬ ਜੋ ਹੈ ਔਰ weight ਪਿਆ ਹੈ, ਇਹ ਸਾਰਾ ਕੁਝ ਦੇਖੋ ਕਿ ਬੜਾ ਇੱਕ ਯੂਨੀਕ ਮਤਲਬ ਕੁਆਲਿਟੀ gym ਲੈ ਕੇ ਆ ਰਹੇ ਹਨ ਜਾਵੇਦ ਸਤਾਰ, ਜੋ ਮਤਲਬ ਇੱਕ ਕੋਲੈਬੋਰੇਸ਼ਨ ਦੇ ਨਾਲ ਹੈਗਾ। ਔਰ ਇੱਕ ਜਾਵੇਦ ਸਾਹਿਬ ਨੇ ਗੱਲ ਕਹੀ ਸੀ ਕਿ ਸ਼ਾਹਿਦ ਕਪੂਰ ਨੂੰ ਵੀ ਤੁਸੀਂ ਟ੍ਰੇਨ ਕੀਤਾ ਹੈ, ਜੋ ਇੱਕ ਬਾਲੀਵੁੱਡ ਐਕਟਰ ਹੈ। ਸਰ, ਉਹਦੇ ਬਾਰੇ ਵੀ ਦੱਸੋ ਥੋੜਾ ਜਿਹਾ।
ਜੀ, ਮੈਂ ਐਕਚੁਅਲੀ ਪਹਿਲਾਂ ਖੁਦ ਵੀ ਮਾਡਲ ਵੀ ਰਹਿ ਚੁੱਕਿਆ। ਮੈਂ ਪੰਜਾਬੀ ਸੌਂਗਸ ਬਾਈ ਅਮਰਜੀਤ, ਮਿਸ ਪੂਜਾ, ਜੋ ਮੇਰੇ ਟਾਈਮ ਦੇ ਹਨਾ ਸੀਗੇ, ਤੇ ਮੈਂ ਉਹਨਾਂ ਦੇ ਐਜ਼ ਏ ਮਾਡਲ ਵਰਕ ਵੀ ਕੀਤਾ ਹੈ। ਪੈਗ ਗਾਣਾ ਮੇਰਾ ਬੜਾ ਚੱਲਿਆ ਸੀ ਸਾਰਥੀ ਕੇਜੀ ਦਾ। ਤੇ ਬੰਬੇ ਦੇ ਵਿੱਚ ਮੈਂ ਸ਼ਾਹਿਦ ਸਾਹਿਬ ਤੋਂ ਇਲਾਵਾ ਹੋਰ ਵੀ ਕਾਫੀਆਂ ਨੂੰ ਟ੍ਰੇਨਿੰਗ ਕੀਤੀ। ਉੱਥੇ ਮੈਂ as a part time gym trainer the work ਕਰਦਾ ਸੀਗਾ ਤੇ ਸਾਵਧਾਨ ਇੰਡੀਆ 'ਚ ਵੀ ਮੈਂ ਕੰਮ ਕੀਤਾ, ਕਬੂਲ ਹੈ। ਸੋ।